ਗਰਮੀ ਉਹ ਤਾਂ ਡਰਮੀ ਡਰਮੀ ਕੂਲ ਕੂਲ ਡਰਮੀ ਕੂਲ। ਅੱਗੇ ਮੈਂ ਬਹੁਤ ਕੁੱਟਦਾ ਹੁੰਦਾ ਸੀ। ਇਹ ਗਰਾਊਂਡ ਜਿਹੜੀ ਆ, ਗੁਰਦੁਆਰਾ, ਮੰਦਰ, ਚਰਚ ਸਭ ਤੋਂ ਉੱਤੇ ਆ ਇਹ।
ਯਾਰੋ ਫੜਨੇ ਔਖੇ ਨੇ ਉੜਨੇ ਸੱਪ, ਸ਼ੇਰ ਦੀ ਲੱਤ, ਮਿਰਗ ਦਾ ਲੱਕ ਤੇ ਕਬੂਤਰ ਚੀਨੇ। ਜੀ ਹਾਂ, ਗੱਲ ਕਰਦੇ ਹਾਂ ਖੇਡ ਕੱਬਡੀ ਦੀ। ਕੱਬਡੀ ਖੇਡ ਜੋ ਇੱਕ PUNJAB ਦੀ ਮਾਂ ਖੇਡ ਹੈ ਤੇ ਇਸ ਨੂੰ ਜਿੰਦਾ ਰੱਖਣ ਵਾਸਤੇ ਫਗਵਾੜਾ ਰੋਡ ਤੇ HOSHIARPUR ਵਿਖੇ ਇੱਕ ਗਰਾਊਂਡ ਬਣਾਈ ਗਈ ਹੈ ਤੇ ਜਿੱਥੇ ਬੱਚੇ ਅਕਸਰ ਰੋਜ਼ਾਨਾ ਆ ਕੇ ਆਪਣੀ ਮਾਂ ਖੇਡ ਕੱਬਡੀ ਨੂੰ ਇੱਥੇ ਆ ਕੇ ਪ੍ਰੈਕਟਿਸ ਕਰਦੇ ਨੇ ਤੇ ਜਿੰਦਾ ਰੱਖਣ ਦੀ ਇੱਕ ਕੋਸ਼ਿਸ਼ ਕਰ ਰਹੇ ਨੇ ਤੇ ਆਪਣੇ ਆਪ ਨੂੰ ਉੱਭਰਦਾ ਹੋਇਆ ਖਿਡਾਰੀ ਬਣਨਾ ਚਾਹੁੰਦੇ ਨੇ ਤੇ ਜਿਸ ਨੂੰ ਗਾਈਡ ਕਰ ਰਹੇ ਨੇ ਸਾਡੇ ਕੋਲ ਉਸਤਾਦ ਜੀ ਬੈਠੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਵੱਲੋਂ ਕਿਵੇਂ ਸਿੱਖਿਆ ਦਿੱਤੀ ਜਾ ਰਹੀ ਹੈ, ਕਿਵੇਂ ਇਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਨੂੰ ਜੋਸ਼ ਭਰ ਕੇ ਜਿਹੜੇ ਖੇਡ ਰਹੇ ਨੇ ਤੇ ਕਿੱਥੋਂ ਤੱਕ ਇਹਨਾਂ ਦੀ ਤਿਆਰੀ ਕਰਵਾਈ ਜਾ ਰਹੀ ਹੈ। ਹਾਂਜੀ, ਸਵਾਗਤ ਹੈ GBC UPDATE ਦੇ ਕੋਚ ਸਾਹਿਬ।
ਮਹਾਰਾਜ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼੍ਰੀਮਾਨ ਜੀ, ਬੇਨਤੀ ਇਹ ਆ ਕਿ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਨਸ਼ਿਆਂ ਦੀ ਲੱਤ ਤੋਂ ਜ਼ਿਆਦਾ ਜਿਹੜੀ ਆ ਉਹ ਮੋਬਾਈਲ ਦੀ ਲੱਤ ਲੱਗ ਗਈ ਆ।
ਜੀ
ਉਹਦੇ ਵਿੱਚ ਸਾਡੇ ਪੇਰੈਂਟ ਜਿਹੜੇ ਉਹ ਜ਼ਿਆਦਾ ਜ਼ਿੰਮੇਵਾਰ ਆ। ਬੱਚਿਆਂ ਨੂੰ ਅੱਗੇ ਮਨੋਰੰਜਨ ਦਾ ਸਾਧਨ ਕੋਈ ਨਹੀਂ ਸੀ, ਹੁਣ ਇਹ ਮਨੋਰੰਜਨ ਦੇ ਸਾਧਨ ਵਧਣ ਨਾਲ ਬੱਚਿਆਂ ਦੇ ਵਿੱਚ ਬਹੁਤ ਬੁਰੀਆਂ ਆਦਤਾਂ ਡਿਵੈਲਪ ਹੋ ਰਹੀਆਂ।
ਜੀ ਹਾਂਜੀ
ਉਹ 'ਚ ਮੈਂ ਮਾਂ ਪਿਓ ਨੂੰ ਵੀ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਚਾਹੀਦਾ ਆ ਕੇ ਇੱਥੇ
ਹਾਂਜੀ
ਖੇਲਣ, ਕਿਤੇ ਵੀ ਖੇਲਣ, ਖੇਲਣਾ ਜਿਹੜਾ ਉਹ ਬਹੁਤ ਜ਼ਰੂਰੀ ਆ ਜ਼ਿੰਦਗੀ 'ਚ।
ਹਾਂਜੀ। ਹਾਂਜੀ।
ਅਗਰ ਜੀਂਦੇ ਆ ਤਾਂ ਹੀ ਸਭ ਕੁਛ ਕਰਾਂਗੇ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਸਾਰੇ ਪਰਿਵਾਰਾਂ ਨੂੰ ਕਿ ਸਾਰੇ ਹੀ ਮਿਲ ਜੁਲ ਕੇ ਇਹ ਹੰਭਲਾ ਮਾਰੋ।
ਜੀ
ਜੇ ਬੱਚਾ ਜ਼ੋਰ ਨਾਲ ਨਹੀਂ ਮੰਨਦਾ, ਅੱਗੇ ਜ਼ੋਰ ਨਾਲ ਮੰਨਦੇ ਸੀ, ਹੁਣ ਤੁਸੀਂ ਕੋਸ਼ਿਸ਼ ਕਰੋ ਪਿਆਰ ਨਾਲ ਮਨਾਉਣ ਦੀ।
ਹਾਂਜੀ। ਉਸਤਾਦ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਆ ਜੀ ਸੋਢੀ ਲਾਲ, ਪਿੰਡ ਮੜੂਲੀ ਬ੍ਰਾਹਮਣਾ, ਡਾਕਖਾਨਾ ਬਸੀ ਦੌਲਤ ਖਾਂ।
ਅੱਛਾ ਜੀ। ਤੁਸੀਂ ਵੀ ਕੋਈ ਗੇਮ ਖੇਡਦੇ ਰਹੇ ਹੋ ਜੀ?
ਮੈਂ ਬਾਸਕਟਬਾਲ ਮੇਰੀ ਨਿੱਜੀ ਗੇਮ ਆ। ਇਹ ਤਾਂ ਫਿਰ ਹੁਣ ਮੈਂ ਇੱਥੇ ਆਉਣਾ ਹੈਗਾ, ਇੱਥੇ ਰਹਿਣਾ 6 ਵਜੇ ਤੱਕ।
ਅੱਛਾ ਜੀ।
ਇਹ 8 ਵਜੇ ਤੱਕ ਇੱਥੇ ਰਹਿਣਾ, ਫਿਰ 8 ਵਜੇ ਤੋਂ ਬਾਅਦ ਬਾਸਕਟਬਾਲ ਦੀ ਗਰਾਊਂਡ ਬਸੀ ਦੌਲਤ ਖਾਂ ਵਿਖੇ ਬਣੀ ਓ ਆ।
ਠੀਕ ਹੈ।
ਫਿਰ ਮੈਂ 9:30 ਵਜੇ ਤੱਕ ਉੱਥੇ ਡਿਊਟੀ ਕਰਨੀ ਆ ਬਾਸਕਟਬਾਲ, ਕਿਉਂਕਿ ਮੇਰੀ ਉਹ ਨਿੱਜੀ ਗੇਮ ਆ।
ਬੜੀ ਵੱਡੀ ਗੱਲ ਤੁਸੀਂ ਕਹੀ ਹੈ ਅਤੇ ਨਾਲੇ ਤੁਸੀਂ ਸਮਰਪਿਤ ਹੋ ਖੇਡਾਂ ਨੂੰ, ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਖੇਡਦੇ ਹੋਏ ਕੱਬਡੀ ਮੁੰਡਿਆਂ ਨੂੰ, ਜਿਹੜੇ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਤੁਸੀਂ ਗਾਈਡ ਵੀ ਕਰ ਰਹੇ ਹੋ ਅਤੇ ਦੂਸਰੇ ਪਾਸੇ ਤੁਸੀਂ ਬਾਸਕਟਬਾਲ ਵੱਲ ਵੀ ਤੁਸੀਂ ਖਿਡਾਰੀਆਂ ਨੂੰ ਤੁਸੀਂ ਇਸ ਫੀਲਡ ਦੇ ਵਿੱਚ ਅੱਗੇ ਵਧਣਾ ਦੇਖਣਾ ਚਾਹੁੰਦੇ ਹੋ। ਅਤੇ ਅੱਜ ਇੱਥੇ ਬੈਠੇ ਹੋ ਅਤੇ ਕਦੋਂ ਤੋਂ ਮੁੰਡੇ ਖੇਡਣਾ ਇਹ ਸ਼ੁਰੂ ਕੀਤਾ ਹੋਇਆ ਜੀ ਇਹਨਾਂ ਨੇ ਕੱਬਡੀ?
ਇਹਨਾਂ ਨੇ ਕੱਬਡੀ ਜਿਹੜੀ ਆ ਇਹ ਕੋਈ 2 ਕੁ ਮਹੀਨੇ ਹੋ ਗਏ, ਘਰਾਂ ਦੀਆਂ ਗਰੀਬੀਆਂ ਕਰਕੇ, ਕਿਉਂਕਿ ਅਮੀਰ ਦਾ ਬੱਚਾ ਤਾਂ ਉਹ ਖੇਲਣਾ ਹੀ ਨਹੀਂ ਚਾਹੁੰਦਾ, ਕਿਉਂਕਿ ਮਾਂ ਬਾਪ ਵੀ ਨਹੀਂ ਚਾਹੁੰਦੇ ਕਿ ਸਾਡਾ ਬੱਚਾ ਖੇਲੇ।
ਹਾਂਜੀ।
ਗਰਮ ਉਹ ਤਾਂ ਡਰਮੀ ਡਰਮੀ ਕੂਲ ਕੂਲ ਡਰਮੀ ਕੂਲ,
ਠੀਕ ਹੈ।
ਬੱਚੇ ਨੂੰ ਪਸੀਨਾ ਨਾ ਆਵੇ।
ਹਾਂਜੀ।
ਲੇਕਿਨ ਇਹ ਬੱਚਿਆਂ ਦੇ ਵਿੱਚ ਉਤਸ਼ਾਹ, ਇਹ ਬੱਚਿਆਂ ਦਾ ਯੋਗਦਾਨ ਆ, ਮੇਰਾ ਕੋਈ ਯੋਗਦਾਨ ਨਹੀਂ ਇਹਦੇ ਵਿੱਚ।
ਠੀਕ ਹੈ, ਠੀਕ ਹੈ। ਜੇ ਬੱਚਿਆਂ ਦੇ ਮਨ ਦੇ ਵਿੱਚ ਖੇਡਣ ਦੀ ਚਾਹਤ ਹੈਗੀ ਹੈ ਤਾਂ ਹੀ ਉਹ ਗਰਾਊਂਡ ਦੇ ਵਿੱਚ ਆਉਣਗੇ। ਤੇ ਤੁਹਾਡੇ ਵੱਲੋਂ ਸਿਖਲਾਈ ਜਿਹੜੀ ਦਿੱਤੀ ਜਾ ਰਹੀ ਹੈ, ਕਿੱਥੋਂ ਤੱਕ ਤੁਸੀਂ ਸਿਖਲਾਈ ਦੇਣੀ ਚਾਹੁੰਦੇ ਹੋ ਇਹਨਾਂ ਨੂੰ ਜੀ?
ਮੈਂ ਤਾਂ ਕਹਿੰਦਾ ਕਿ ਵਰਲਡ ਟੌਪ ਕਰਨ ਦੁਨੀਆ ਦੇ ਵਿੱਚ ਆਪਣਾ। ਇੱਕੋ ਹੀ ਗੱਲ ਮੈਂ ਕਹਿੰਦਾ ਕਿ ਤੁਸੀਂ ਪਹਿਲਾਂ ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕਰੋ ਚੰਗੇ ਕਰਮ ਕਰਕੇ। ਮਾੜੇ ਕਰਮ ਕਰਕੇ ਤਾਂ ਇੱਕ ਸਕਿੰਟ ਲੱਗਦਾ ਨਾਂ ਰੋਸ਼ਨ ਕਰਨੇ ਨੂੰ। ਇੱਕੋ ਹੀ ਗੱਲ ਕਹਿੰਦਾ ਵੀ ਭਰਾਵਾ, ਨਸ਼ਿਆਂ ਤੋਂ ਬਚੋ, ਆਪਣੀ ਜ਼ਿੰਦਗੀ ਨੂੰ ਸਫਲੀ ਕਰੋ ਜਿਹਦੇ ਨਾਲ ਤੁਸੀਂ ਬਚ ਸਕੋ। ਮੋਬਾਈਲ ਤੋਂ ਬਚੋ, ਸਭ ਤੋਂ ਖਤਰਨਾਕ।
ਤੇ ਜਿਹੜੀ ਇਹ ਪ੍ਰੈਕਟਿਸ ਹੁੰਦੀ ਹੈ ਇਹਨਾਂ ਦੀ, ਨੌਜਵਾਨ ਮੁੰਡਿਆਂ ਦੀ, ਮਿੱਟੀਓ ਮਿੱਟੀ ਹੋਏ ਨੇ ਇਹ। ਮਿੱਟੀ ਜੇ ਆਪਣੇ ਸਰੀਰ ਨੂੰ ਲੱਗਦੀ ਹੈ ਤਾਂ ਇਸ ਤੋਂ ਵੱਡੀ ਗੱਲ ਨਹੀਂ ਕੋਈ ਹੁੰਦੀ। ਇੱਕ ਮਾਣ ਹੈ, ਇੱਕ ਸਾਡੀ ਮਾਂ ਹੈ ਮਿੱਟੀ। ਅਤੇ ਕਿਵੇਂ ਤੁਸੀਂ ਇਹਨਾਂ ਨੂੰ ਗਾਈਡ ਕਰਦੇ ਹੋ ਅਤੇ ਕੀ ਕੀ ਇੰਸਟਰਕਸ਼ਨ ਦਿੰਦੇ ਹੋ ਅਤੇ ਕਿੱਦਾਂ ਸਿਖਲਾਈ ਦੇ ਰਹੇ ਹੋ?
ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਮਿੱਟੀ ਜਿਹੜੀ ਆ, ਸਰੀਰ ਵੀ ਸਾਡਾ ਮਿੱਟੀ ਮਿੱਟੀ ਵਿੱਚ ਆ ਇਹਦੇ, ਤਾਂ ਅਸੀਂ ਮਿੱਟੀ ਤੋਂ ਨਫ਼ਰਤ ਕਰਾਂਗੇ ਤਾਂ ਅਸੀਂ ਕਿੱਦਾਂ ਜੀਂਦੇ ਰਵਾਂਗੇ? ਤੁਸੀਂ ਆਪਣੀ ਮਿਹਨਤ ਕਰੋ ਬਸ।
ਤੇ ਕੋਈ ਟੂਰਨਾਮੈਂਟ ਦੇ ਵਿੱਚ ਵੀ ਭਾਗ ਲੈਂਦੇ ਨੇ ਮੁੰਡੇ?
ਹਾਂਜੀ ਹਾਂਜੀ, ਟੂਰਨਾਮੈਂਟ 'ਚ ਲੈਂਦੇ ਆ। ਉਹ ਵਿੱਚ ਇੱਥੇ ਬੰਟੀ ਮੁੰਡਾ ਆ, ਉਹ ਆਹ ਜੋਨਾ ਵੀ ਖੇਲਦਾ।
ਅੱਛਾ ਜੀ।
ਖਰਾ ਆ।
ਠੀਕ ਹੈ।
ਬਾਕੀ ਦੇ ਵੀ ਹੁਣ ਚੱਲ ਪਏ ਆ।
ਠੀਕ ਹੈ ਜੀ।
ਪਹਿਲਾਂ ਘੱਟ ਆਉਂਦੇ ਸੀ, ਹੁਣ ਲੱਗ ਪਏ, ਰੈਗੂਲਰ ਹੋ ਗਏ ਆ।
ਅੱਛਾ ਜੀ। ਕੋਈ ਹੋਰ ਤੁਸੀਂ ਕਿੰਨੇ ਤੋਂ ਕਿੰਨੇ ਇੱਥੇ ਬੈਠਦੇ ਹੋ ਤੇ ਬੱਚਿਆਂ ਨੂੰ ਤੁਹਾਡਾ ਪੂਰਾ ਕਹਿਣਾ ਮੰਨਦੇ ਨੇ ਬੱਚੇ?
ਹਾਂਜੀ ਹਾਂਜੀ, ਜਿਹੜਾ ਕਹਿਣਾ ਨਹੀਂ ਮੰਨਦਾ, ਅੱਗੇ ਮੈਂ ਬਹੁਤ ਕੁੱਟਦਾ ਹੁੰਦਾ ਸੀ।
ਅੱਛਾ।
ਹੁਣ ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਟਰੈਂਡ ਚੇਂਜ ਕੀਤਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਰਾਊਂਡ ਹੋਰ ਵੱਡੀ ਬਣਾ ਕੇ ਹੋਰ ਵੀ ਖਿਡਾਰੀ ਇੱਥੇ ਲਿਆਂਦੇ ਜਾਣਗੇ?
ਇਹ ਹੁਣ ਬੱਚਿਆਂ ਦੀ ਇੱਛਾ, ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ। ਮੈਂ ਇਹ ਕਹਿੰਦਾ ਬਾਬੇ ਨਾਨਕ ਦਾ ਲੰਗਰ ਆ, ਜਿਹੜਾ ਆਇਆ ਜਿਹਨੂੰ ਖੱਟਾ ਚਾਹੀਦਾ ਖੱਟਾ ਪੀਓ, ਜਿਹਨੂੰ ਦਾਲ ਚਾਹੀਦੀ ਦਾਲ ਖਾਓ, ਜਿਹਦੀ ਜੋ ਰੂਹ ਕਰਦੀ ਕਰਨੇ ਨੂੰ ਕਰੋ। ਲੇਕਿਨ ਜਿਸ ਵੇਲੇ ਗਰਾਊਂਡ 'ਚ ਵੜ ਗਏ, ਇਹ ਗਰਾਊਂਡ ਜਿਹੜੀ ਆ ਗੁਰਦੁਆਰਾ, ਮੰਦਰ, ਚਰਚ ਸਭ ਤੋਂ ਉੱਤੇ ਆ, ਇਹ ਉਹਦੇ ਬਰਾਬਰ ਆ। ਇਹ ਇੱਥੇ ਆ ਗਏ ਬਸ ਖੇਲਣੇ ਦਾ ਮਤਲਬ, ਹੋਰ ਕੁਛ ਨਹੀਂ।
ਸੋ ਦੋਸਤੋ, ਇਹ ਕੋਚ ਸਾਹਿਬ ਇੱਥੇ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਨੇ ਤੇ ਇਹਨਾਂ ਨੌਜਵਾਨ ਖਿਡਾਰੀਆਂ ਨੂੰ ਇੱਕ ਉਤਸ਼ਾਹ ਵੀ ਦਿੰਦੇ ਨੇ, ਇਹਨਾਂ ਨੂੰ ਖੇਡ ਬਾਰੇ ਨੌਲੇਜ ਵੀ ਦਿੰਦੇ ਨੇ ਤੇ ਜੇ ਕਿਤੇ ਝਿੜਕਣ ਦੀ ਲੋੜ ਪੈਂਦੀ ਹੈ ਤੇ ਉੱਥੇ ਝਿੜਕਣਾ ਵੀ ਜਾਇਜ਼ ਮੰਨਦੇ ਨੇ। ਤੇ ਇਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਨਸ਼ੇ ਛੱਡ ਕੇ ਗਰਾਊਂਡਾਂ ਦੇ ਵਿੱਚ ਆਓ, ਆਪਣੀ ਮਾਂ ਖੇਡ ਕੱਬਡੀ ਨੂੰ ਅਪਣਾਓ ਤੇ ਆਪਣੇ PUNJAB ਦਾ ਨਾਂ ਪੂਰੀ ਦੁਨੀਆ ਵਿੱਚ ਚਮਕਾਓ। GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ। ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.